डेलीगेशन में आप शामिल हैं आज रवाना भी हो रहे हैं किस तरीके से अपनी बात रखेंगे और ऑपरेशन सिंदूर के बारे में किस तरीके से वहाँ की सरकार को बताएंगे टेररिज्म दे, दे, दे सारे खिलाफ है और वो पुरजोर निंदा करते हैं जो उन्होंने पहलगाम च किया और दूसरी ये गल दसनी है कि पाकिस्तान टेररिज्म का जन्म धरती है ਉੱਥੇ ਹੀ ਸਾਰੇ ਲੋਕ ਟ੍ਰੇਨਿੰਗ ਲੈਂਦੇ ਆ ਔਰ ਉੱਥੋਂ ਹੀ ਤਿਆਰ ਲੈ ਕੇ ਆਉਂਦੇ ਆ ਉਹ ਅਸੀਂ ਸਾਰੇ ਮੁਲਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨੀ ਆ ਕਿ ਇਹ ਬਹੁਤ بار-ਬਾਰ ਹਿੰਦੂਸਤਾਨ ਚ ਆਪਣੇ ਟ੍ਰੇਨਡ ਆਤਵਾਦੀਆਂ ਨੂੰ ਭੇਜ ਕੇ ਬਾਰ-ਬਾਰ ਸਾਡੇ ਬੇਗੁਨਾਹ ਲੋਕਾਂ ਦਾ ਕਤਲ ਕਰਵਾਉਂਦਾ ਹੈ ਮੁਲਕ

जर्मनी की बात करें या फ्रांस की बात करें यूके की बात करें काफ़ी तादाद में पंजाब के सिख वहाँ पर नौजवान वहाँ पर रहते हैं क्या उनसे भी आप मुलाकात करेंगे और जिस तरीके से कायरन पाकिस्तान की कायरन हरकत रही है उसके बारे में जानकारी देंगे कि किस तरीके से वो कहीं ना कहीं भारत को निशाना बनाने की कोशिश है क्योंकि कई जो जो इलाके थे उनको टारगेट करने की पाकिस्तान की तरफ से कोशिश की गई थी ਅਬ ਦੇਖ ਰਹੇ ਹੋ ਨਾ that times ਪੰਜਾਬ ਕੇਸਰੀ ਟੀਵੀ ਜਿਸ ਤਰੀਕੇ سے ਪਿਛਲੇ ਦਿਨੋਂ ਆਪਰੇਸ਼ਨ ਸਿੰਧੂਰ ਚਲਾਇਆ ਹੈ ਔਰ ਆਪਰੇਸ਼ਨ ਸਿੰਧੂਰ ਮੇ ਜਿਸ ਤਰੀਕੇ سے ਪਾਕਿਸਤਾਨ ਕੀ ਤਰਫ ਸੇ का हरकत की गई है क्योंकि पुंज की अगर बात करें तो वहां गुरुद्वारा साहिब को निशाना बनाया गया कई उसमें रागियों की भी मौत हुई थी लेकिन जिस तरीके से सात डेलीगेशन नोनो लोकसभा सांसदों के जो विदेशों में जा रहे हैं हमारे साथ डॉक्टर अमर सिंह हैं पंजाब से सांसद हैं और जिस तरीके से जर्मनी फ्रांस यूके की डेलीगेशन में आप शामिल हैं आज रवाना भी हो रहे हैं किस तरीके से अपनी बात रखेंगे और ऑपरेशन सिंदूर के बारे में किस तरीके से वहां की सरकार को बताएंगे ਦੇਖੋ ਅਸੀਂ ਇੱਕ ਗੱਲ ਸਪਸ਼ਟ ਕਰਾਂਗੇ ਕਿ ਸਾਰਾ ਹਿੰਦੁਸਤਾਨ ਸਾਰੀਆਂ ਪੋਲਿਟੀਕਲ ਪਾਰਟੀਆਂ ਮੇਰੀ ਆਪਣੀ ਪਾਰਟੀ ਕਾਂਗਰਸ ਪਾਰਟੀ ਅਸੀਂ ਸਾਰੇ ਅਤਵਾਦ ਦੇ ਟੈਰਰਿਜ਼ਮ ਦੇ ਸਾਰੇ ਖਿਲਾਫ ਹੈ ਔਰ ਉਹਦੀ ਪੁਰਜੋਰ ਨਿੰਦਾ ਕਰਦੇ ਆ ਜੋ ਉਹਨਾਂ ਨੇ ਪਹਿਲ ਕੰਮ ਚ ਕੀਤਾ ਔਰ ਦੂਸਰੀ ਇਹ ਗੱਲ ਦੱਸਣੀ ਹੈ ਕਿ ਪਾਕਿਸਤਾਨ ਟੈਰਰਿਜ਼ਮ ਦਾ ਜਨਮ ਧਰਤੀ ਆ ਉੱਥੇ ਹੀ ਸਾਰੇ ਲੋਕ ਟ੍ਰੇਨਿੰਗ ਲੈਂਦੇ ਆਂ ਔਰ ਉੱਥੋਂ ਹੀ ਤਿਆਰ ਲੈ ਕੇ ਆਉਂਦੇ ਆਂ ਉਹ ਅਸੀਂ ਸਾਰੇ ਮੁਲਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨੀ ਆਂ ਕਿ ਇਹ ਬਹੁਤ بار-ਬਾਰ ਹਿੰਦੂਸਤਾਨ ਆਪਣੇ ਟ੍ਰੇਨਡ ਆਤਵਾਦੀਆਂ ਨੂੰ ਭੇਜ ਕੇ ਬਾਰ-ਬਾਰ ਸਾਡੇ ਬੇਗੁਨਾਹ ਲੋਕਾਂ ਦਾ ਕਤਲ ਕਰਵਾਉਂਦਾ ਹੈ ਮੁਲਕ सर जिस तरीके से कत्ल की आपने बात करी और जिस तरीके से पिछले दिनों अटैक भी हुआ चाहे पुंज की बात करें गुरुद्वारा साहिब की दरबार जो दीवार थी वो ढह गई थी साथ ही साथ क्या एक रागी की भी वहां पर मौत हुई थी क्योंकि अगर पूरे घटनाक्रम की बात करें कई लोगों की मौत वहां पर हुई थी लेकिन जिस तरीके से उन्होंने दरबार साहिब को निशाना बनाने की कोशिश की है खुद जो आर्मी के जवान है वो खुद कह रहे हैं तो इसको आप किस तरीके से देखते हैं ये भी एक मैसेज पहुँचाने की कोशिश करेंगे आपकी तरफ से बिल्कुल बिल्कुल ਮੈਂ ਮੈਂ ਬਿਲਕੁਲ ਇਹ ਗੱਲ ਪਹੁੰਚਾਉਣ ਦੀ ਚਾਰੇ ਪਾਸੇ ਕੋਸ਼ਿਸ਼ ਕਰਾਂਗਾ ਕਿ ਭਈ ਤੁਸੀਂ ਤਾਂ ਸਾਡਾ ਜਿਹੜਾ ਸਭ ਤੋਂ ਪਵਿੱਤਰ ਸਥਾਨ ਹੈ ਸ੍ਰੀ ਹਰਮੰਦਰ ਸਾਹਿਬ ਉਹਦੇ ਤੇ ਵੀ ਤੁਸੀਂ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਹਦੀ ਅਸੀਂ ਪੁਰਜ਼ੋਰ ਨਿੰਦਾ ਕਰਦੇ ਹਾਂ क्योंकि जर्मनी की बात करें या फ्रांस की बात करें यूके की बात करें काफ़ी तादाद में पंजाब के सिख वहाँ पर नौजवान वहाँ पर रहते हैं क्या उनसे भी आप मुलाकात करेंगे और जिस तरीके से कायरन पाकिस्तान की कायरन हरकत रही है उसके बारे में जानकारी देंगे कि किस तरीके से वो कहीं ना कहीं भारत को निशाना बनाने की कोशिश है क्योंकि कई जो जो इलाके थे उनको टारगेट करने की पाकिस्तान की तरफ से कोशिश की गई थी ਨਹੀਂ ਬਿਲਕੁਲ ਕੋਸ਼ਿਸ਼ ਵਿੱਚ ਦੇਖੋ ਜੀ ਸਾਡੀਆਂ ਵੈਸੇ ਤਾਂ ਅਸੀਂ ਜਿਹੜਾ ਜਾਣਾ ਸਾਡਾ ਸਰਕਾਰ ਨਾਲ ਹਰ ਸਰਕਾਰ ਨਾਲ ਮੀਟਿੰਗ ਹੋ ਉਥੋਂ ਦੀ ਪ੍ਰੈਸ ਨਾਲ ਮੀਟਿੰਗ ਹੋ ਗਈ ਉਥੋਂ ਦੇ ਥਿੰਕ ਟੈਂਕਸ ਨਾਲ ਮੀਟਿੰਗ ਹੋ ਗਈ ਉਥੋਂ ਦੀਆਂ ਦੂਸਰੇ ਐਨ ਜੀਓਜ਼ ਨਾਲ ਮੀਟਿੰਗ ਹੋਣਗੀਆਂ ਜਿਹੜੇ ਓਪੀਨੀਅਨ ਮੇਕਰ ਜਿੰਨੀਆਂ ਵੀ ਸੰਸਥਾ ਹੋ ਸਕਦੇ ਆ ਉਹਨਾਂ ਨਾਲ ਹੋਣੇ ਜਿੱਥੇ ਕਿਤੇ ਵੀ ਮੈਨੂੰ ਟਾਈਮ ਮਿਲੇਗਾ ਉਥੇ ਮੈਂ ਇੰਡੀਅਨ ਡਾਇਸਪੋਰਾ ਨੂੰ ਵੀ ਔਰ ਪੰਜਾਬੀ ਖਾਸ ਕਰਕੇ ਡਾਇਸਪੋਰਾ ਨੂੰ ਮਿਲ ਕੇ ਉਹ ਵੈਸੇ ਤਾਂ ਪੰਜਾਬ 'ਚ ਜਿਹੜਾ ਬੰਦਾ ਵੀ ਪੈਦਾ ਹੋਇਆ ਉਹਨੂੰ ਪਤਾ ਕਿ ਪਾਕਿਸਤਾਨ ਕੀ ਕਰਦਾ ਕਿ ਕਿਵੇਂ ਡਰੋਨ ਦੇ ਥਰੂ ਡਰੱਗਸ ਆਉਂਦੀਆਂ ਨੇ ਹਥਿਆਰ ਆਉਂਦੇ ਆ ਕਿਵੇਂ ਉਹ ਸਾਡੀ ਜਵਾਨ ਪੀੜੀ ਨੂੰ ਗੁੰਮਰਾ ਕਰਨ ਦੀ ਕੋਸ਼ਿਸ਼ ਕਰਦੇ ਆ ਪਤਾ ਪਰ ਫਿਰ ਵੀ ਮੈਂ ਸਾਰਿਆਂ ਨਾਲ ਗੱਲ ਕਰਾਂ। ਅੱਛਾ ਮੇਰਾ ਆਖਰੀ ਸਵਾਲ ਇਹ ਹੈ ਕਿ ਕਿਸ ਤਰੀਕੇ ਦਾ ਸੰਦੇਸ਼ ਦੇਣੇ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਉਂਕਿ ਨੋ ਸੱਤ ਡੈਲੀਗੇਸ਼ਨ ਜੋ ਹੈ ਨੋ ਨੋ ਸੰਸਦੋ ਕੇ ਜਾ ਰਹੇ ਹੈਂ ਭਾਰਤ ਸਰਕਾਰ ਕੀ ਤਰਫ ਸੇ ਕੀ ਇੱਕ ਮੈਸੇਜ ਦੇਣੇ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਨਹੀਂ ਦੇਖੋ ਇਹ ਤੇ ਜਿਹੜੀ ਜਿਹੜੀ ਦੁਨੀਆ ਹੁੰਦੀ ਹੈ ਦੁਨੀਆ ਦੇ ਜਿਹੜੇ ਬਹੁਤ سارے ਮੁਲਕ ਹੁੰਦੇ ਆ ਉਹਨਾਂ ਨੂੰ ਬਹੁਤ ਸਾਰੀਆਂ ਜਾਣਕਾਰੀਆਂ ਨਹੀਂ ਹੁੰਦੀਆਂ ਇਹ ਡੈਲੀਗੇਸ਼ਨ ਦੇ ਥਰੂ ਕਿਉਂਕਿ ਦੇਖੋ xonel minister ta Sturta ਸੈਕਟਰੀ ਇੱਕ ਦਾ ਤੇ ਉਹ ਉਸ ਉਹਨਾਂ ਕੰਮ ਨਹੀਂ ਹੋ ਸਕਦਾ ਇਹ ਜਦੋਂ ਹੁਣ 60 70 ਲੋਕ ਜਾ ਰਹੇ ਹੈਗੇ ਆ ਔਰ ਇੰਨੇ ਮੁਲਕਾਂ ਚ ਜਾ ਰਹੇ ਹੈਗੇ ਅਸੀਂ 7 ਮੁਲਕਾਂ ਜਾ ਰਹੇ ਹੈਗੇ ਔਰ ਇਸੇ ਤਰ੍ਹਾਂ ਹਰ ਡੈਲੀਗੇਸ਼ਨ ਪੰਜ ਪੰਜ 7 7 ਮੁਲਕਾਂ ਕਰੀਬ ਕਰੀਬ 50 ਮੁਲਕ ਕਵਰ ਹੋ ਜਾਣੇ ਹਨ ਇਹਨਾਂ 50 ਮੁਲਕਾਂ ਚ ਜਿਹੜੇ ਸਕਿਉਰਿਟੀ ਕੌਂਸਲ ਦੇ ਮੈਂਬਰ ਨੇ ਜਾਂ ਸਕਿਉਰਿਟੀ ਕੌਂਸਲ ਦੇ ਮੈਂਬਰ ਬਣਨ ਵਾਲੇ ਆ ਉਹਨਾਂ ਮੁਲਕਾਂ ਜਾ ਰਹੇ ਆ ਉਹਨਾਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਭਾਈ ਪਾਕਿਸਤਾਨ ਇੱਕ ਵਾਰੀ ਪਹਿਲਗਾਮ ਨਹੀਂ ਆ ਇਸ ਤੋਂ ਪਹਿਲਾਂ ਵੀ ਇੱਕ ਵੀ ਲਿਸਟ ਹੈ ਜਦੋਂ ਵੀ ਪਾਕਿਸਤਾਨ ਸਾਡੇ ਕੋਲ ਟ੍ਰੇਨਡ ਅਤਵਾਦੀ ਭੇਜ ਕੇ ਸਾਡੇ ਬੇਗੁਨਾ ਜਿਹੜੇ ਨਾਗਰਿਕਾਂ ਉਹਨਾਂ ਦਾ ਕਤਲ ਕਰਵਾਉਂਦਾ ਤੇ ਉਹ ਉਹਨਾਂ ਨੂੰ ਸਾਰਿਆਂ ਨੂੰ ਸਮਝਾਵਾਂਗੇ ਔਰ opinion ਬਣਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜਾ ਮੁਲਕ ਆ ਇਹਨੂੰ ਦੁਨੀਆ ਚ ਆਈਸੋਲੇਟ ਕੀਤਾ ਜਾਵੇ ਬਿਲਕੁਲ ਡਾਕਟਰ ਜੋ ਮੁਲਕ ਪਰ ਕੰਸਰਨ ਨਾ ਦੈਂਸ ਪੰਜਾਬ ਕੇ ਸ੍ਰੀ ਟੀਪੀ